ਲੈਣੀ ਪ੍ਰੀਤੋ ਆਈ ਤਾਂ ਹੈਗੀ ਆ, ਦੀਪੀ ਤੋਂ ਸਮਾਨ ਹੀ ਲੈ ਚੱਲ, ਸਾਰਾ ਮੁੱਕਿਆ ਪਿਆ, ਫੇਰ ਕਿੱਧਰੇ ਫਿਰਦੀ ਰਹੂੰ।
ਕੋਈ ਗਾਹਕ ਹੀ ਨਹੀਂ ਆ ਰਿਹਾ ਅੱਜ ਤਾਂ। ਲੈ ਲੈ।
ਬੇ ਗਾਹਕ ਤਾਂ ਆ ਗਈ।
ਆ ਹੈ ਵਾਹ ਨੀ ਪ੍ਰੀਤੋ, ਕਿਵੇਂ ਐ?
ਠੀਕ ਆ, ਵਧੀਆ, ਤੂੰ ਦੱਸ ਦੀਪੀ।
ਬਾਹਲਾ ਵਧੀਆ ਹੈਗਾ ਮੈਂ ਤਾਂ, ਤੂੰ ਦੱਸ।
ਬੜੀ ਗਰਮੀ ਕਰਾ ਰੱਖੀ ਆ।
ਗਰਮੀ ਦਾ ਪੁੱਛਣਾ, ਕਿਵੇਂ ਆਈ ਸੀ?
ਮੇਰਾ ਤਾਂ ਸਮਾਨ ਮੁੱਕ ਗਿਆ, ਇੰਨਾ ਦਾ ਸਮਾਨ ਲੈਣ ਆਈ ਸੀ।
ਅੱਛਾ, ਲੈ ਬੋਲ, ਹੁਕਮ ਕਰ, ਤੇਰੀ ਦੁਕਾਨ ਆ ਸਾਰੀ।
ਇੱਕ ਤਾਂ ਦੇ ਦੇ ਚੂੜੀਆਂ।
ਅੱਛਾ, ਕਿਹੜੀਆਂ ਦੇ ਦਿਆਂ? ਰੰਗ ਬਰੰਗੀਆਂ ਜਿਹੀਆਂ ਦੇ ਦਿਆਂ?
ਨਾ, ਆਹ ਦੇ।
ਲੈ ਇਹ ਲੈ ਲੈ ਲੈ, ਤੇਰੀ ਜਾਨ ਨੂੰ ਦੱਸ ਲੱਡੂਆਂ ਦਾ ਤੋੜਾ। ਹੋਰ ਦੱਸ।
ਤੇ ਇੱਕ ਦੇ ਦੇ ਚੱਪਲਾਂ।
ਚੱਪਲਾਂ ਤੈਨੂੰ ਦੇਈਏ, ਆਹ ਕਿਵੇਂ ਆ ਕਪੈਸਿਟਰ ਦੀ ਦੇਵਾਂ ਤੈਨੂੰ?
ਦੇ ਦੇ।
ਰੰਗ ਬਹੁਤ ਸੋਹਣਾ, ਲੀਲਾ ਲੀਲਾ ਤੇਰੇ ਤੇ ਚਿੱਟੇ ਚਿੱਟੇ ਰੰਗ ਤੇ ਸਜੂ ਬਹੁਤ।
ਦੇ ਦੇ।
ਆਸ਼ਕਾਂ ਦੀ ਲਾਈਨ ਲੱਗ ਜੂ।
ਬਟੇ ਗਜਾ।
ਹੋਰ ਦੱਸ।
ਤੇ ਇੱਕ ਦੇ ਦੇ ਮੈਨੂੰ ਬਰਾ।
ਅੱਛਾ, ਕੈ ਨੰਬਰ ਦੇਵਾਂ ਫਿਰ?
ਅਠੱਤੀ ਨੰਬਰ।
ਆ ਚੱਕ ਲੈ, ਅਠੱਤੀ ਦੇ ਦਿੰਨੇ ਆ ਤੈਨੂੰ। ਦੇਖਾਂ ਭਲਾ ਅਠੱਤੀ ਨੰਬਰ ਹੈ ਚ। ਲੈ ਆ ਪਈ ਹੈ।
ਬਈ ਇੱਕ ਹੋਰ ਦੇ ਦੇ, ਚਿੱਟੀ ਨਹੀਂ।
ਹੋਰ ਕਿਹੜੀ ਦੇਵਾਂ, ਦੱਸ ਤਾਂ ਸਹੀ।
ਕੋਈ ਰੰਗ ਦੇ ਦੇ ਹੋਰ, ਕਾਲਾ ਪੀਲਾ ਕੋਈ ਹੋਰ ਦੇ ਦੇ।
ਅੱਛਾ, ਫਿਰ ਸਿੱਧਾ ਕਹਿ ਵੀ ਕਾਲੀ ਚਾਹੀਦੀ ਐ।
ਹੋਰ ਕਾਲੀ ਦੇ।
ਰੰਗ ਗੋਰਾ ਤੇਰਾ। ਆ ਚੱਕ ਲੈ।
ਤਾਂ ਹੀ ਤਾਂ ਕਹਿਣੀ ਆ ਵੀ ਸੋਹਣੀ ਲੱਗੂ।
ਹੋਰ ਹੁਕਮ ਕਰ।
ਤੇ ਘਾਟਾ ਵੀ ਸਾਬਣ ਦੇ ਦੇ।
ਬੱਲੇ ਬੱਲੇ ਬੱਲੇ,
ਓਹੋ, ਬੜੀ ਗਰਮੀ ਆ।
ਗੋਰੇ ਹੋਣਾ ਹੈ। ਚੱਕ
ਵੇ ਗੋਰੀ ਤਾਂ ਮੈਂ ਪਹਿਲੀ ਬਹੁਤ ਆ।
ਲੈ, ਹੋਰ ਦੱਸ।
ਹੋਰ?
ਕੋਈ ਕੱਛਾ ਕੁੱਛਾ?
ਹਾਂ ਸੱਚ, ਉਹ ਰਹਿ ਗਿਆ ਸੀ।
ਉਹ ਵੀ ਕਾਲਾ ਹੀ ਦੇਵਾਂ?
ਹਾਂ, ਉਹ ਵੀ ਦੇ ਦੇ।
ਲੈ।
ਰੰਗ ਦਿਖਾਈ।
ਕਾਲਾ ਹੀ ਜਚੂ।
ਵੇ ਕਾਲਾ।
ਆ ਦੇਖ ਵੇ, ਆ ਦੇਖ ਪਈਆ, ਦੇਖ ਵੀ ਲੈ, ਆ ਦੇਖ, ਦਿਸਣੋਂ ਵੀ ਹਟਿਆ ਪਿਆ ਲੱਗਦਾ, ਐਨਕ ਊਣਕ ਲਾ ਲੈ।
ਦਿਸਣਾ ਤਾਂ ਕਾਹਨੂੰ, ਤੇਰਾ ਸਮਾਨ ਆ ਪਰ ਤੈਨੂੰ ਵੱਧ ਪਤਾ ਲੱਗਦਾ।
ਹੋਰ ਦੱਸ। ਅੱਛਾ, ਹੋਰ ਦੱਸ।
ਵੇ ਇੱਕ ਮੈਨੂੰ ਸੱਚ ਬੀਟ ਦੇ ਦੇ।
ਬੱਲੇ ਬੱਲੇ ਬੱਲੇ, ਨਿਗਾਹ ਬਹੁਤ ਆ ਤੇਰੀ। ਆ ਜਾ।
ਨਿਗਾਹ ਤਾਂ ਬਹੁਤ ਆ, ਤੂੰ ਤਾਂ ਕਹੀ ਜਾਂਦੇ ਨਿਗਾਹ ਨਹੀਂ ਹੈਗੀ।
ਹੋਰ ਫਿਲਹਾਲ ਤਾਂ ਠੀਕ ਹੈ ਜੀ,
ਛੇਤੀ ਛੇਤੀ ਬੋਲ, ਦੋ ਗਾਹਕ ਹੋਰ ਵੀ ਦੇਖਣੇ ਮੈਂ। ਹੈਂ?
ਫਿਲਹਾਲ ਤਾਂ ਬਹੁਤ ਇੰਨਾ ਗਾ।
ਅੱਛਾ,
ਚੱਲ ਇਹਨਾਂ ਕਿੰਨਾ ਹੋਇਆ ਦੇਖ ਲੈ।
ਇਹ ਨਗਦ ਦੇਂਗੀ ਕਿ ਖਾਤੇ 'ਚ ਲਿਖਾਂ?
ਵੇ ਖਾਤੇ 'ਚ ਲਿਖ ਦੇ,
ਤੇਰੇ ਖਾਤੇ 'ਚ ਲਿਖਾਂ ਕਿ ਮਾ- ਮਾੜੂ ਦੇ ਖਾਤੇ 'ਚ ਲਿਖਾਂ?
ਮੇਰੇ ਖਾਤੇ 'ਚ ਹੀ ਲਿਖੀ।
ਮਾੜੂ ਦੇ 'ਚ ਲਿਖਦਾ ਨਾ, ਤੈਨੂੰ ਯਾਦ ਕਰਦਾ ਸੀ।
ਵੇ ਟਿਕ ਜਾ, ਕਿਉਂ ਛੱਤਰ ਖਾਣੇ ਆ?
ਮੈਨੂੰ ਸਭ ਪਤਾ ਤੁਹਾਡਾ।
ਚੰਗਾ।
ਹਾਂ, ਇਹ ਤਿੰਨ ਕੁ ਸੌ ਤੇਰਾ ਪਿਛਲਾ ਹੈ ਤੇ ਪੰਜ ਸੌ ਦਾ ਇਹ ਹੋ ਗਿਆ।
ਓਹੋ, ਆਈਏ ਹੋ ਗਏ।
ਹਾਂ, ਦੇ ਕੇ ਤਾਂ ਗਈ ਨਹੀਂ ਕਦੇ, ਕੱਲਾ ਤੇਰੇ ਤਾਂ ਮਾੜੂ ਹੀ ਯਾਦ ਰਹਿੰਦਾ। ਲੈ ਫੜ,
ਪਰ ਉਸੇ ਦੀ ਲਿਖ ਲਈ।
ਉਹਦੇ ਲਿਖ ਦੂੰ ਮੈਂ ਤਾਂ, ਮੈਨੂੰ ਤਾਂ ਕੀ ਆ, ਕਹਿਦੀ ਅਗਲੇ ਨੂੰ, ਮੈਂ ਤਾਂ ਲਿਖ ਦੂੰ।
ਵੇ ਖੜ ਜਾ, ਹੋਰ ਤਾਂ ਦੇਖ ਲਾ ਕੁਛ।
ਇਹਦਾ ਸੰਧੂਰ ਹੈ।
ਬਸ ਠੀਕ ਆ,
ਚੱਲ ਚੰਗਾ ਫਿਰ ਜਾ ਦੇਖ ਲਿਆ।
ਆ ਦੇ ਦੇ।
ਇਹ ਆ ਬੀਟ ਲੈ ਤਾਂ ਲਈ ਆ, ਉਹੀ ਚੀਜ਼ ਆ ਇਹ। ਇਹ ਕੰਪਨੀ ਦਾ ਫਰਕ ਆ, ਇਹ ਗੋਲਡ ਦੀ ਆ, ਉਹ ਬੀਟ ਆ ਅਸਲੀ।
ਵੇ ਆ ਦੇਖ ਲਾਂਗੇ। ਚੱਲ ਠੀਕ ਆ, ਚੱਲ ਉਸੇ ਦੀ ਲਿਖ ਲਈ।
ਚੱਲ ਠੀਕ ਆ, ਚੰਗਾ।
ਮਰ ਜਾਣਾ ਕਿੱਧਰੋਂ ਮਾੜੂ ਮੱਥੇ ਲੱਗ ਗਿਆ, ਹੁਣ ਇਹ ਛੇੜਖਾਨੀਆਂ ਕਰੂਗਾ। ਮਰ ਜਾਣਾ ਮੂਹਰੇ ਹੀ ਰਹਿੰਦਾਗਾ। ਇਹਨਾਂ ਦੋ ਦਿਨਾਂ ਗੱਲ ਕੀ ਕਰ ਲਈ, ਇਹ ਤਾਂ ਪਿੱਛੇ ਹੀ ਪੈ ਗਿਆ ਹੱਥ ਧੋ ਕੇ। ਮਰ ਜਾਣਾ ਕਿੱਧਰੋਂ।
ਉਹ ਕਿਵੇਂ ਆ ਪੁਰਜਿਆ?
ਵੇ ਠੀਕ ਆ,
ਐ ਕਿਵੇਂ ਸਾਂਝ ਨਹੀਂ ਨਿਕਲਦਾ? ਕਿਹਦੇ ਕੋਲੋਂ ਆਈ ਐ?
ਦੀਪੀ ਕੋਲੋਂ ਆਈਆਂ ਸਮਾਨ ਲੈ ਕੇ।
ਦੇਖਾਂ ਕੀ ਲਿਆਈ ਐ।
ਵੇ ਤਾਂ ਬੁੜੀਆਂ ਵਾਲਾ। ਲੈ ਦੇਖ ਲਾ, ਲੈ ਦੇਖ ਲਾ, ਜੇ ਪਾਉਣਾ ਪੂਣਾ ਤਾਂ ਦੇਖ ਲਾ।
ਅੱਛਾ, ਕੀ ਲਿਆਈ ਐ, ਦਿਖਾ ਤਾਂ ਦੇ। ਐ ਹੈ ਹੈ, ਕਿੰਨੇ ਨੰਬਰ ਨੰਬਰ ਆ ਫਿਰ ਇਹ?
ਦੱਸਾਂ ਕਿ ਸਰਜੂ
ਲਓ, ਊਂ ਕਿਹੜਾ ਮੈਨੂੰ ਪਤਾ ਨਹੀਂ ਫਿਰ।
ਫਿਰ, ਜੇ ਪਤਾ ਗਾ ਫਿਰ ਪੁੱਛਦੇ ਆ ਤੂੰ ਸਵਾਦ ਲੈਣਾ।
ਚੱਲ ਤਾਂ ਤੂੰ ਛੱਡ, ਪਹਿਲਾਂ ਐਂ ਦੱਸ ਮੈਨੂੰ ਤੇਰਾ ਫੋਨ ਕਿੱਥੇ ਹੈਗਾ, ਚੱਕਦੀ ਨਹੀਂ।
ਮੇਰੀ ਮਰਜ਼ੀ ਨੂੰ ਚੱਕਾਂ ਨਾ।
ਦੋ ਦਿਨ ਗੱਲ ਕਰਕੇ ਪ੍ਰਾਹੁਣੇ ਨਾਲ, ਹੁਣ ਤੂੰ ਪਿੱਛਾ ਛਡਾਉਣੀ ਆ, ਇਹ ਕੀ ਗੱਲ ਹੋਈ?
ਵੇ ਤੂੰ ਤਾਂ ਘਰ ਤੱਕ ਆ ਜਾਣਾ, ਜੇ ਘਰੇ ਪਤਾ ਲੱਗ ਗਿਆ ਫੇਰ?
ਘਰੇ ਫਿਰ ਮੈਂ ਫਿਰ ਕੀ ਹੁੰਦਾ ਜੇ ਬਾਰ ਮੂਰ ਦੀ ਲੰਘ ਗਿਆ ਜੇ?
ਬਾਹਰ ਮੂਹਰ ਦੀ ਕੱਲ ਕੰਧ ਦੀ ਝਾਕੀ ਜਾਂਦੀ ਸੀ।
ਚੱਲ ਤੂੰ ਐਂ ਦੱਸ ਮੈਨੂੰ, ਨਵਾਂ ਨੰਬਰ ਲੈ ਲਿਆ ਤੂੰ?
ਹਾਂ।
ਦੇ ਦੇ ਮੈਨੂੰ।
ਨਾ ਮੈਂ ਨਹੀਂ ਦਿੰਦੀ,
ਫਿਰ ਖੇਤ ਆ ਜੀ।
ਨਾ ਮੈਂ ਨਹੀਂ ਦਿੰਦੀ।
ਆ ਜੀ, ਮੈਂ ਕੁਛ ਨਹੀਂ ਕਹਿੰਦਾ।
ਵੇ ਤੂੰ ਵਗ ਜਾ,
ਮੰਨ ਵੀ ਜਾਇਆ ਕਰ ਕਿਸੇ ਕੰਜਰ ਦੀ।
ਮੈਂ ਮਰ ਜਾਣਾ ਜਾਨਾ ਕਿ ਨਾ।
ਅੱਲਾ, ਐਂ ਕਿਉਂ ਕਰਦੀ ਐ? ਮਰਜ਼ੀ ਆ ਤੇਰੀ।
ਪ੍ਰੀਤੋ, ਪੂਰੀ ਗੱਲ ਤਾਂ ਸੁਣ ਲਾ ਮੈਂ ਕੀ ਕਹਿੰਦਾ ਸੀ। ਫੋਨ ਲਾ ਕੇ ਪੁੱਛਦੀ ਆ। ਜੇ ਮੈਂ ਫੋਨ ਲਾ ਲਿਆ ਉਹਦੇ ਕੋਲ ਨੰਬਰ ਵਗ ਜੂਗਾ, ਫਿਰ ਮੈਨੂੰ ਬਾਹਲਾ ਤੰਗ ਕਰਿਆ ਕਰੂ ਫੋਨ ਕਰ ਕਰਕੇ। ਚੱਲ ਪੁੱਛਦੀ ਆ ਕੀ ਕਹਿੰਦਾ। ਹੈਲੋ। ਵੇ ਹਾਂ, ਦੱਸ ਕੀ ਕਹਿੰਦਾ ਸੀ? ਮੋਟਰ ਤੇ? ਨਾ ਬਾਬਾ ਨਾ, ਮੈਂ ਨਹੀਂ ਆਉਂਦੀ ਗੀ। ਨਾ ਸਾਡੇ ਤਾਂ ਘਰੇ ਪਤਾ ਲੱਗ ਜੂ। ਪੰਜ ਹਜ਼ਾਰ ਚੱਲ ਕੋਈ ਨਾ, ਆ ਜੂੰਗੀ। ਕਿੰਨੇ ਵਜੇ ਆਵਾਂ ਫਿਰ? ਦਸ ਵਜੇ? ਠੀਕ ਆ, ਪੱਕਾ। ਤੇ ਨਾਲੇ ਮੇਰੀ ਗੱਲ ਸੁਣ, ਉਹ ਜਿਹੜਾ ਦੀਪੀ ਦਾ ਹਿਸਾਬ ਕਿਤਾਬ ਆ ਉਹ ਕਰਦੀ ਚੰਗਾ। ਠੀਕ ਆ, ਪੱਕਾ ਆ ਜੂ ਮੈਂ। ਨਹੀਂ ਊਂ ਤਾਂ ਮਰ ਜਾਣਾ ਚੰਗਾ ਦਿਲ ਤਾਂ, ਦਿਲਦਾਰ ਬੰਦਾ ਹੈ ਤਾਂ। ਜੇ ਪੰਜ ਹਜ਼ਾਰ ਦੇ ਤਾਂ ਕੱਲ੍ਹ ਨੂੰ ਕਿਸ਼ਤ ਵੀ ਹੈ, ਇੱਕ ਨਾਲ ਤਾਂ ਕਿਸ਼ਤ ਭਰੀ ਜਾਊਗੀ, ਨਾਲੇ ਇੱਕ ਜਿਹੜਾ ਸਮਾਨ ਸਮੂਨ ਰਹਿੰਦਾ ਉਹ ਲਿਆਉਂ। ਚੱਲ ਕੋਈ ਨਾ, ਵਗ ਜੂੰਗੀ। ਹੈਲੋ ਵੇ, ਚੱਲ ਮੈਂ ਆਉਣੀ ਆ, ਪੌਣੇ ਇੱਕ ਦਸ ਹੋਵੇ। ਚੱਲ ਆ ਜੂ ਮੈਂ ਦਸ ਕੁ ਵਜੇ ਨੂੰ ਪੱਕਾ ਆ ਜੂ ਮੈਂ। ਮੇਰੀ ਗੱਲ ਸੁਣ ਲੈ, ਕਿਸੇ ਹੋਰ ਨੂੰ ਨਾ ਲਿਆਈ, ਨਾਲੇ ਇਹ ਤਾਂ ਪੰਗਾ ਖੜਾ ਕਰ ਦੇ, ਕੱਲਾ ਆਈ। ਠੀਕ ਆ, ਚੱਲ ਮੈਂ ਆਉਣੀ ਆ ਚੰਗਾ, ਤੂੰ ਵੀ ਚੱਲ। ਕਿਹੜੇ ਖੇਤ ਜਾਣਾ? ਠੀਕ ਆ ਠੀਕ ਆ ਠੀਕ ਆ ਠੀਕ ਆ ਜੀ, ਆ ਜੂ ਮੈਂ ਪੱਕਾ। ਚੱਲ ਜਾਣੀ ਪਊ ਹੁਣ ਤਾਂ ਜਦੋਂ ਕਹੇ ਤਾਂ। ਚੱਲ ਆਹ ਤਾਂ ਸਮਾਨ ਰੱਖਿਆ ਹੀ ਅੰਦਰ, ਇਹਨਾਂ ਤੇ ਕੀ ਕਰੂੰਗਾ।
ਮੇਰੇ ਸਾਲਿਆਂ ਦੀ ਨੂੰ ਫੋਨ ਜਾਂ ਤਾਂ ਕਰੇ ਨੂੰ ਕਿੰਨਾ ਚਿਰ ਹੋ ਗਿਆ ਕਿ ਮੈਂ ਆਉਣੀ ਆ ਕਿ ਵੇ ਆਉਣੀ ਆ, ਦੀਂਦੀ ਹਜੇ ਤੱਕ ਹੈ ਨਹੀਂ। ਸਾਰਾ ਖੱਬਲ ਵੀ ਮਚਾਤਾ ਮੈਂ ਤਾਂ ਖੇਤ ਆ ਕੇ ਵੀ ਸਫਾਈ ਕਰ ਦਈਏ। ਇੰਨੇ ਚਿਰਾਂ ਬਾਅਦ ਆਊਗੀ, ਐ ਨਾ ਕਹਦੇ ਵੀ ਮਰਨ ਜੋਗਰੇ ਨੇ ਜਮਾਂ ਸਫਾਈ ਨਹੀਂ ਕਰੀ। ਆਉਂਦੀ ਕਿਉਂ ਨਹੀਂ? ਗੱਲ ਕੀ ਹੋ ਗਈ? ਚੱਲ ਬਹਿਣੇ ਇਧਰ ਸਾਵੇਂ, ਇੰਨੇ ਆ ਧੁਖੀ ਜਾਂਦਾਗਾ। ਆ ਜੂਗੀ, ਐ ਤਾਂ ਜਵਾਨ ਦੀ ਪੱਕੀ ਐ, ਜਦੋਂ ਜਵਾਨ ਕਰ ਗਈ ਫਿਰ ਤਾਂ ਆਊਗੀ ਆਊਗੀ। ਆਹਾ,
ਇੱਕ ਤਾਂ ਮਰਨ ਜੋਗਰੇ ਤਾਂ ਖੇਤ ਵਾਲੀ ਦੂਰ ਆ। ਪ੍ਰੀਤੋ ਕਿਤੇ ਸੱਦੀ ਤਾਂ ਨਹੀਂ ਬੈਠਾ ਕਿਸੇ ਹੋਰ ਨੂੰ? ਹਾਏ ਡਰ ਜਾ ਲੱਗਣ ਲੱਗ ਗਿਆ। ਮਰਨ ਜੋਗਾ ਅੱਗ ਜੀ ਕਿਵੇਂ ਲਾਈ ਬੈਠਾ।
ਭੈਣ ਦੇ ਯਾਰ ਦੀ ਹਜੇ ਤੱਕ ਨਹੀਂ ਆਈ। ਮੈਂ ਤਾਂ ਸੂਟ ਤੇ ਵੀ ਪੈਸੇ ਲਾਇਆ ਆ।
ਇਹ ਗਾਲਾਂ ਕੱਢੀਆਂ ਨਾ ਆ ਗਈ।
ਆ ਗਈ ਆ ਗਈ ਆ ਗਈ। ਨੀ ਕਿਵੇਂ ਐ?
ਠੀਕ ਆ।
ਮੇਰੇ ਸਾਲਿਆਂ ਦੇ ਦੀਏ ਕਿਸੇ ਨੇ ਦੇਖਿਆ ਦੁੱਖਿਆ ਤਾਂ ਨਹੀਂ ਤੈਨੂੰ?
ਦੇਖਿਆ ਦੁਖਿਆ ਤਾਂ ਨਹੀਂ।
ਆ ਜਾ ਫਿਰ ਆਪਾਂ ਉੱਧਰ ਚੱਲਦੇ ਆਂ।
ਤੂੰ ਮੇਰੀ ਗੱਲ ਸੁਣ, ਆ ਜਾ ਕੰਮ ਕਰ ਆਦਾ।
ਹਾਂ, ਉਹ ਇੱਥੇ ਨਹੀਂ, ਇੱਥੇ ਮੈਂ ਕੁੰਜੀ ਭੁੱਲਿਆ ਆ ਮੰਨੀ ਦੀ।
ਵੇ ਤੂੰ ਲੈ ਕੇ ਕੀ ਆਇਆ?
ਓਹੋ, ਆਪਾਂ ਉਧਰ ਚਰੀ ਚ ਚੱਲਦੇ ਆਂ, ਆ ਜਾ ਭੱਜ। ਇੱਥੇ ਕੋਈ ਆ, ਉਹ ਦੂਜਾ ਆਜੂ ਸਾਡਾ, ਆ ਜਾ।
ਕਿਹੜੀ ਚਰੀ ਜਾ?
ਆ ਜਾ ਆ ਜਾ ਆ ਜਾ ਭੱਜਾ।
ਵੇ ਕਿੱਥੇ ਕ ਲੈ ਕੇ ਜਾਏਗਾ?
ਆ ਜਾ, ਦੇਖ ਆਪਣਾ ਚਰੀ ਦਾ ਕਿਆਰਾ, ਤੇਰੇ ਖਾਤਰ ਤਾਂ ਬੀਜਾਗਾ, ਤੂੰ ਕੀ ਲਿਜਾਨੀ ਆ?
ਹੈ ਤਾਂ ਨਹੀਂ ਕੋਈ ਉੱਥੇ? ਕੋਈ ਹੈ ਤਾਂ ਨਹੀਂ?
ਕੋਈ ਨਹੀਂ, ਕੋਈ ਨਹੀਂ ਹੈਗਾ।
ਸਹੁੰ ਖਾ ਮੇਰੇ ਸਿਰ ਦੀ।
ਆ ਜਾ, ਤੇਰੀ ਸੌ ਕਿ ਤੇਰੇ ਖਾਤਰ ਤਾਂ ਕਿਆਰਾ ਬੀਜਾ ਭਾਵੇਂ ਤੇਰੇ ਦੀਏ, ਮੰਨ ਵੀ ਜਾਇਆ ਕਰ।
ਚੱਲ
ਆ ਜਾ ਆ ਜਾ, ਭੈਣ ਚੋਦ ਦੀ ਕੋਈ ਦੇਖ ਵੀ ਨਾ ਲਵੇ।
ਵੇ ਮਰ ਜਾਣਾ, ਇਹ ਚ ਤਾਂ ਕੰਡ ਲੜੂਗੀ।
ਆ ਜਾ ਹੁਣ ਮੈਂ ਚੱਕ ਕੇ ਲੈ ਜਾਊਂਗਾ।
ਵੇ ਕੰਡ ਲੜੂ ਕਾਹਨੂੰ?
ਆ ਜਾ ਆ ਜਾ, ਉਹ ਤੁਰਪਾ ਤੁਰਪਾ, ਆ ਦੇਖ ਨਵੇਂ ਨੀਰੇ ਲਿਆਇਆ, ਇਹ ਪਾ ਕੇ ਵਗ ਜੀ, ਚੱਲ।
ਪਹਿਲਾਂ ਮੇਰੀ ਗੱਲ ਸੁਣ, ਪੰਜ ਹਜ਼ਾਰ ਦੇ ਪਹਿਲਾਂ ਤਾਂ।
ਹਾਂ, ਉਹ ਪੰਜ ਹਜ਼ਾਰ ਮੋਟਰ ਤੇ ਪਿਆ, ਉੱਥੋਂ ਲੈ ਲਈ।
ਆਏ ਨਹੀਂ, ਪਹਿਲਾਂ ਪੰਜ ਹਜ਼ਾਰ ਦੇ।
ਉਹ ਮੰਨੀ ਦੀ ਹੁੰਦੀ, ਚੱਲ ਚੱਲ। ਉਹ ਨਹੀਂ ਮੁੱਕਰਦਾ, ਚੱਲ।
ਮੁੱਕਰਦਾ ਤਾਂ ਨਹੀਂ?
ਆਹਾ, ਖੜੱਪ ਖੜੱਪ ਹੋ ਜਾ ਲੋਟ ਜੇ ਭਾਂ ਤੇ ਯਾਰ ਦੇ ਜੇ ਲਾ ਲਾ ਹੁਣ।
ਬੇ ਲਾਉਣੀ ਆ।
ਮੇਰੇ ਸਾਲੇ ਨੇ ਚੱਕ ਤਾ ਕੰਮ ਮੇਰਾ ਦਾ ਹੈ। ਵਾਸਨਾ ਹੀ ਬੜੀ ਆਉਂਦੀ ਆ ਕੱਪੜਿਆਂ 'ਚ ਹੈ। ਮੇਰਾ ਸਾਲਾ ਹੀ ਨਹੀਂ ਲੋਟ।
ਹੋ ਜਾ ਲੋਟ ਜੇ ਭੈਣ ਚੋਦ ਦੇ ਦੀ।
ਵੇ ਵੇ ਮਾਰਤੀ ਵੇ।
ਖੜ ਜਾ ਤੂੰ, ਲੋਟ ਤਾਂ ਹੋ ਜਾ, ਪਬਾਲ ਭੈਣ ਦੇ
ਵੇ ਹੌਲੀ ਵੇ।
ਮੈਂ ਕਰੂੰਗਾ
ਭੈਣ ਚੋਦੀ ਲੈ।
ਖਾਸਮ ਦੀ। ਖੜ ਜਾ, ਨਹੀਂ ਕੋਈ ਆਉਂਦਾ।
ਕੰਮ ਮੇਰਾ ਹੀ।
ਲੱਤਾਂ ਚੱਕ ਲੱਤਾਂ।
ਨਹੀਂ ਨਹੀਂ, ਖੜ ਜਾ, ਇੱਕ ਕਰਦੀ ਲੋਟ ਹੋ ਜਾ, ਹੋ ਜਾ ਲੋਟ।
ਲਖੋਗੀ। ਓ ਵੇ ਖੋਗੀ ਪਾ। ਹਾਏ ਹਾਏ ਵੇ ਹੌਲੀ ਕੁੱਟਦਾ ਕਿਉਂ, ਮਰ ਜਾਣਿਆ ਵੇ ਮਾਰ ਹੌਲੀ ਵੇ। ਹਾਏ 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 ਵੇ ਮਸ ਵੇ ਬਸ। ਹਾਏ ਵੇ ਮਰ ਜਾਣਿਆ ਬਸ।
ਭੈਣ ਚੋਦੀ ਨੇ ਕੀ ਕੁਛ ਲਾਇਆ, ਕਿਵੇਂ ਬਾਸ਼ਨਾ ਆਉਂਦੀ ਹੈ। ਹੂੰ।
ਵੇ ਆ ਜਾ।
ਖੜ ਜਾ, ਕੱਪੜੇ ਤਾਂ ਲੈ ਜਾ, ਆ ਤਾਂ ਝੋਲਾ ਤਾਂ ਲੈ ਜਾ।
ਵੇ ਇਹਨੂੰ ਕਿਹਨੇ ਬੁਲਾਇਆ?
ਉਹ ਤੂੰ ਭੈਣ ਚੋਦ ਕਿਉਂ ਆਇਆ ਓਏ?
ਮੈਂ ਤਾਂ ਮੇਰੇ ਸਾਹ ਖੜਕਾ ਸੁਣ ਕੇ ਆਇਆ ਹਾਂ।
ਮਰ ਜਾਣਾ, ਤੂੰ ਬੁਲਾਇਆ ਸਾਰਾ, ਤੂੰ ਕੀਤਾ।
ਹਾਂ, ਮੈਂ ਨਹੀਂ ਸੱਦਿਆ ਹੈਗਾ ਇਹਨੂੰ।
ਨਾ ਨਾ, ਮੈਨੂੰ ਨਹੀਂ ਪਤਾ।
ਤੂੰ ਹੋਰ ਕਿਹਨੇ ਸੱਦਿਆਗਾ?
ਮੈਂ ਪਰੇ ਜਾ ਯਾਰ, ਤੂੰ ਪਰੇ ਜਾ ਯਾਰ।
ਆਹੋ, ਮੈਨੂੰ ਨਹੀਂ ਪਤਾ।
ਨਾ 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 ਨਾ, ਆ ਰੋ ਫੜਾ,
ਨਾ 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 ਨਾ।
ਤੇ
ਪਰੇ ਹੋ। ਮੈਂ ਨਹੀਂ ਇਹਨੂੰ ਸੱਦਿਆ ਸੁੱਦਿਆ ਨਾਲੇ ਭੈਣ ਚੋਦ ਨੂੰ।
ਹੋਰ ਕਿਹਨੇ ਸੱਦਿਆਗਾ? ਮੇਰਾ ਪੰਜ ਹਜ਼ਾਰ ਦੇ, ਮੈਂ ਕਿਸ਼ਤ ਭਰਨੀ ਸੀਗੀ।
ਅੱਛਾ ਆ ਤੂੰ ਕਿਹੜਾ ਬਾਗ ਜਾ ਕੇ ਮੈਂ ਦੇ ਦੂੰ, ਫੇਰ ਦੇ ਦੂੰ।
ਤੂੰ ਮੇਰੇ ਨਾਲ ਐਉਂ ਕੀਤਾ ਕੀਤਾ।
ਨਾ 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 ਬਈ, ਹੱਥ ਨਾ ਲਾਈ, ਇਹ ਗਲਤੀ ਮਾੜੀ। ਭੱਜ ਜਾ ਭੱਜ ਜਾ। ਹਾਂ, ਤੂੰ ਦੱਸੋ ਮੇਰੇ ਵਾਹਨ ਚ ਕੀ ਕਰਨ ਆਇਆ ਸੀ?
ਮੈਂ ਤਾਂ ਹਰਾ ਵੱਢਣਾ ਹੈ ਸੱਪਾ ਆਹ ਇਹੀ ਜਿਹਾ ਕਰਤੂਤਾ ਕਰਦਾ।
ਹਰਾ ਜਰਾ ਇੰਦ ਮੱਢਣਾ ਆਇਆ ਸੀਗਾ ਤੂੰ ਲੁੱਚ ਬਣੇ ਤੇ ਮੈਂ ਤਾਂ ਯਾਰ ਕਰੂੰਗਾ, ਤੂੰ ਕੌਣ ਹਟਾਉਣ ਵਾਲਾ?
ਹਾਂ, ਮੈਂ ਪਿੰਡ ਮੈਂ ਪਿੰਡ ਜਾ ਕੇ ਦੱਸੂ।
ਆ ਜਾ ਦੱਸਦੀ ਜੇ ਬੜਾ ਮੇਰੇ ਵਾਹਨ ਚ ਹਿਸਾਬ ਲਾ ਲਈ ਅੜੀਆ ਯਾਰ, ਦੱਸਦੀ ਯਾਰ, ਜਿਹਨੂੰ ਮਰਜ਼ੀ ਦੱਸ ਦੇ, ਜਾ ਵਗ ਜਾ ਯਾਰ, ਪਾ ਲੈ ਰੌਲਾ।
ਮੈਂ ਸਾਰੇ ਪਿੰਡ 'ਚ ਭੱਲੂਗਾ, ਸਾਰੇ ਪਿੰਡ 'ਚ। ਹਾਂ, ਦੇਖੀ ਜਾਈ, ਦੇਖੀ ਜਾਈ। ਆਹੋ।
ਹਾਂ, ਪਾ ਦੀ।